ਇਹ ਕਾਸ ਨੂੰ ਹੁੰਦਾ ਜੀ?
ਯਾਰ ਚੋਪਾ ਇਹਨੂੰ।
ਘੈਂਟ ਜਿਹਾ ਦਿਖਾ ਬਾਈ ਕੋਈ।
ਜਿਹੜੀ ਆ ਆ ਵਾਲੀ ਵੈਸੇ ਪ੍ਰਾਈਸ ਕੀ ਆ?
ਬੁੜੀਆਂ ਵਾਲਾ ਦਿਖਾ ਬਾਈ, ਆਪਾਂ ਬੁੜੀਆਂ ਵਾਲਾ ਲੈਣਾ ਜੀ। ਅੱਛਾ, ਆ ਤਾਂ ਐ ਭਰ ਲਈ ਜਿਵੇਂ ਸੇਲ ਲਾਉਣੀ ਹੁੰਦੀ ਆ ਘਰੇ ਜਾ ਕੇ। ਇੱਥੋਂ ਮਿਲ ਜੂ?
ਹਾਂ, ਮੈਂ ਇਹਨਾਂ ਦੇ ਵਧੀਆ ਹੁੰਦੇ, ਆਪਾਂ ਪੋਸ਼ਾਕ ਲਈ ਸੀ। ਇੱਕ ਤਾਂ ਆਹ ਵਾ ਤਾਂ ਪਰ ਬਾਹਲਾ ਫਿੱਕਾ ਜਿਹਾ ਵਾ। ਆਹ ਦੇਖੋ, ਵਿਆਹ ਤੇ ਤਾਂ ਵੀ ਸੋਹਣਾ ਲੱਗੂਗਾ। ਸੂਟ ਦਾ ਰੰਗ ਕਿੱਦਾਂ ਦਾ? ਜਿਹੜਾ ਵਿਆਹ ਵਾਲੇ ਦਿਨ ਪਾਉਣਾ ਉਹ ਕਿੱਦਾਂ ਦਾ ਵਾ?
ਕੋਈ ਇਸ਼ਕ ਜ਼ਰੂਰ ਤੋਂ ਦਿਲ ਨੂੰ ਲਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ।
ਤੇ ਲੈ ਲੈਣੀ।
ਯੂਕੇ ਆਲਟੋ ਵਾਲਿਆਂ ਨੂੰ ਕਹਿ ਥੋੜੇ ਉਧਰ।
ਉਧਰ ਲਾਏ ਹੁੰਨੇ ਆ, ਨਾਰਮਲ ਪਾਰਕਿੰਗ ਤੇ ਲਾ ਦਿੰਨੇ ਆ।
ਥੱਲੇ ਜਾਣਾ ਪੈਣਾ ਫਿਰ ਤਾਂ।
ਇੱਥੋਂ ਹੁਣ ਕੀ ਲੈਣਾ ਤੂੰ ਐਮਪੀਡੀਓ?
ਯਾਰ ਜਿਹੜਾ ਕੋ ਮਰਜ਼ੀ ਲੈਣਾ ਹੋਵੇ, ਤੂੰ ਦੱਸ ਉਹਨੂੰ ਕੀ ਕਰਨਾ।
ਇੱਕ ਤਾਂ ਤੁਸੀਂ ਕਿਹਾ ਸਫੋਰਾ ਤੋਂ ਮੈਂ ਦਵਾਉਂ ਲਿਪਸਟਿਕ।
ਕਿੱਥੋਂ? ਸਪੋਰਾ ਕੀ ਹੁੰਦੀ ਆ?
ਜੱਸੂ ਲੈਣੀ ਹੈ ਨਾ ਇੱਕ ਇੱਕ ਆਪਾਂ।
ਉਹ ਤੋਂ ਲੈਣੀ ਆ ਯਾਰ ਪਾਰਟੀ,
ਇੰਨਾ ਕੁੰਡਾ ਨਹੀਂ ਇੰਨਾ ਇੰਨਾ
ਲੈ ਉਹਨੂੰ ਆਪ
ਬਾਹਰੋਂ ਤਾਂ ਕੁੜੀ ਆਈ ਆ।
ਕੁੰਡਾ ਨਹੀਂ ਕਰਾਉਣਾ ਵਿਚਾਰੇ ਦਾ।
ਆਪ
ਉਹ ਬਾਹਰੋਂ ਜਿਹੜੀ ਕੁੜੀ ਆਈ ਉਹ ਤੋਂ ਪਾਰਟੀ ਲੈਣੀ ਆ ਅੱਜ ਤਾਂ ਆਪਾਂ।
ਲੈ ਲੈ ਦਓ ਉਹਨੂੰ।
ਸ਼ਰਮ ਨਹੀਂ ਆਉਂਦੀ? ਬਾਹਰ ਵੀ ਅਸੀਂ ਖਰਚੇ ਕਰੀਏ, ਇੱਧਰ ਆ ਕੇ ਵੀ ਅਸੀਂ ਖਰਚੇ ਕਰੀਏ। ਸ਼ਰਮ ਦੇ ਲਓ, ਇਹਨਾਂ ਨੂੰ ਘਾਟਾ ਵਾ।
ਆਈ ਆ ਫਿਰ।
ਥੱਲੇ ਹੀ ਲਾਉਣੀ ਪੈ- ਥੱਲੇ ਹੀ ਲੈ ਜਦੋਂ।
ਇਹਨੂੰ ਕਹ ਚੈੱਕ ਕਰਨ ਤਾਂ ਰਹਿਣ ਦੇ, ਸਾਡੇ ਵਾਲੀ ਤਾਂ ਚੱਲੇ ਚੌਂਕੇ ਮਿਲਣੇ ਆ ਤੈਨੂੰ।
ਆ ਆ ਦੇਖ, ਆ ਦੇਖ।
ਪਿੱਛੇ ਚੁੱਲ੍ਹਾ ਪਿਆ,
ਸਾਡੇ ਵਾਲੀ ਤਾਂ ਚੱਲੇ ਚੌਂਕੇ ਮਿਲਣੇ ਆ ਭਰਾਵਾ।
ਪਿੱਛੇ ਚੁੱਲ੍ਹਾ ਪਿਆ ਮਿੱਟੀ ਦਾ ਡਿੱਗੀ ਚ।
ਕਿੱਥੇ ਜਾਣਾ ਉਹ?
ਓਏ
ਅੱਛਾ, ਉਹ
ਹੋਰ ਇਸ
ਚੱਲ ਪਾ ਤੇਰਾ
ਸਰਫ ਵਾਲਿਆਂ ਦੇ ਹੈ
ਸ਼ਰਮ।
ਸਫੋਰਾ।
ਸਫੂਰਾ। ਚਲੋ ਜੀ, ਉਹ ਲਾ। ਇੱਥੇ ਦੇਖ ਹੁਣ ਕਿਹੜੇ ਕਿਹੜੇ ਉਹ ਆ। ਹੈ ਨਹੀਂ ਇੱਥੇ ਨਾਈਕੀ ਦਾ ਯਾਰ।
ਨਾਈਕੀ ਨਹੀਂ ਹੈਗਾ, ਨਾਈਕੀ ਉੱਥੇ ਮਿਲਣਾ ਪਊ।
ਉਹ ਇੱਥੇ ਐਡੀਡਾਸ ਦਾ ਤਾਂ ਹੋਊਗਾ।
ਐਡੀਡਾਸ ਨਾ, ਉਹ ਵੇਚ
ਫਿਰ ਇੱਥੇ ਕਾਹਤੋਂ ਪਾੜ ਲਿਆ ਮੈਨੂੰ?
ਕਲਰ ਬਾਰ ਦੇ।
ਇੱਕ ਲਿਪਸਟਿਕ ਦੀ
ਲਿਪਸਟਿਕ ਮੇਰੀ ਮੁੱਕ ਗਈ ਸ਼ੇਡ ਦੀ।
ਸੁਰਖੀ ਲੈਣੀ ਆ ਹੁਣ ਤੂੰ, ਕਿੱਥੋਂ ਮਿਲੂਗੀ?
ਕਲਰ ਬਾਰ
ਉਹ ਪਿੰਡੋਂ ਲੈ ਲੈਣੀ ਸੀ ਆਪਣੇ ਦੁਕਾਨਾਂ ਤੋਂ, ਪੰਜਾਹਾਂ ਦੀ ਆ ਜਾਂਦੀ ਆ।
ਡੱਬਾ ਹੀ
ਡੱਬਾ ਆ ਜਾਣਾ ਸੀ ਉਹਨੇ ਤਾਂ।
ਸਹੀ ਗੱਲ ਆ। ਇਹ ਤੇ ਕਿੰਨੇ ਦੀ ਆਊਗੀ?
ਨਾਲ ਅਲੱਗ ਅਲੱਗ ਰੰਗ ਦੀਆਂ
ਅੱਠ ਅੱਠ ਨੌ ਸੌ ਦੀ ਆ,
ਅੱਠ ਸੌ ਦੀ? ਉੱਥੇ ਅੱਠ ਸੌ ਨਾਲ ਤੂੰ ਤਿੰਨ ਸਾਲ ਲੰਘਾ ਲੈਣੇ ਸੀਗੇ।
ਅੱਠ ਨੌ ਸੌ।
ਇਹਦਾ
ਇਹਦੇ ਨਾਲ ਵੀ ਤਿੰਨ ਹੀ ਨਿਕਲਣਗੇ, ਦੇਖਿਓ ਅੱਠ ਨੌ ਸੌ
ਉੱਤੋਂ ਦੀ ਲੰਘਾਏ ਸਾਡੇ ਸਿਰ ਤੋਂ ਦੀ।
ਇਹਦਾ ਵੀ ਫਿਰ ਵਿਆਹ ਕਰਾ ਕੇ ਪੰਗਾ ਹੀ ਬਹੁਤ ਆ।
ਨਾ ਕਰਾਉਂਦੇ।
ਹੈਂ, ਇਹਦਾ ਉਹ ਗੱਲ ਆ ਵੀ ਜਿਹਨੇ ਖਾਦਾ ਉਹ ਪਛਤਾਉਂਦਾ, ਜਿਹਨੇ ਨਹੀਂ ਖਾਦਾ ਉਹ ਪਛਤਾਉਂਦਾ।
ਕੀ
ਵਿਆਹ ਵਾਲਾ ਲੱਡੂ ਤੂੰ ਕਦੋਂ ਕਰਾਉਣਾ? ਹੋਰ ਕੀ ਹੈ, ਤੂੰ ਕਦੋਂ ਕਰਾਉਣਾ? ਇੰਨੇ ਕੁ ਰੁਪਈਏ ਆ ਸਰਜੂ, ਇੰਨੇ ਨਾ
ਇਹਨੇ ਚਲੋ ਇੰਨੇ ਗੰਦ ਪਾਉਣਾ ਸੀ
ਉਹ ਵਾਧੂ ਆ।
ਬਹੁਤ ਰੁਪਈਏ ਆ। ਪੈਸੇ ਥੋੜੋ ਚੱਲਣੇ ਅੱਜ, ਅੱਜ ਤਾਂ ਡਾਲਰ ਚੱਲਣੇ ਆ, ਅੱਜ ਤਾਂ ਆਸਟ੍ਰੇਲੀਆ ਵਾਲੇ ਡਾਲਰ ਚੱਲਣੇ ਆ।
ਉਹਦੀ ਕਟਿੰਗ ਚ ਵਾਲ ਬਹੁਤ।
ਓਏ ਆ ਜਾਓ ਯਾਰ, ਉਵੇਂ ਹੀ ਇੱਕ ਇੱਕ ਥਾਂ ਤੇ ਖੜ ਜਾਂਦੇ। ਇੱਥੋਂ ਕੀ ਲੈਣਾ?
ਬ੍ਰੈਸਲੇਟ ਦਾ ਪੁੱਛਣਾ ਸੀ, ਉਹਦਾ ਲੌਕ ਨਾ ਢਿੱਲਾ ਹੋ ਗਿਆ ਇੱਕ ਦਾ।
ਕਾਹਦਾ
ਬ੍ਰੈਸਲੇਟ
ਯਾਰ? ਜੇ ਕੋ ਖਾਣਾ ਤਾਂ ਖਾ ਲੋ। ਅੱਧਾ ਘੰਟਾ ਤੁਸੀਂ ਉੱਥੇ ਲਾਤਾ, ਹੁਣ ਅੱਧਾ ਘੰਟਾ ਇੱਥੇ ਆ ਕੇ ਲਾ ਦੇਣਾ। ਕੀ ਖਾਣਾ?
ਜੱਸੂ ਤੇ ਵੈਜ ਪਲੈਟਰ, ਵੈਜ ਪਲੈਟਰ।
ਮੈਂ ਨਹੀਂ ਫਿਰ ਇੱਥੋਂ ਗਾਂਹ ਢਾਬੇ ਤੇ ਲੈ ਜਾਣਾ ਕਿਸੇ ਤੇ।
ਹਾਂ ਨਾ, ਕੀ ਖੋਲਦਾ ਵੈਜ
ਇੱਕ ਤਾਂ ਵੈਜ ਪਲੈਟਰ ਹੋ ਗਿਆ। ਹੋਰ ਇੰਦਰ
ਵੈਜ ਪਲੈਟਰ, ਹਾਂ ਠੀਕ ਆ ਵੀ ਤੁਸੀਂ ਖਾਓ ਤਲੀਆਂ ਚੀਜ਼ਾਂ, ਮੈਂ ਤਾਂ ਸਾਬੇ ਖਾਊਂਗਾ।
ਠੀਕ ਹੈ
ਯਾਰ ਸਾਬੇ ਨਹੀਂ ਖਾਣਾ।
ਤੇ ਫਿਰ
ਤੁਸੀਂ ਨਾ ਖਾਓ।
ਫਿਰ ਸਾਡੇ ਬਾਅਦ
ਫਿਰ ਜੇ ਸਾਰੇ ਹੀ ਸਾਬੇ ਖਾ ਲਓ, ਫਿਰ ਇੱਕ ਵੈਜ ਪਲੈਟਰ ਕਰਾ ਲੈਂਦੇ ਆ,
ਹਾਂ
ਵੈਜ ਪਲੇਟ ਕਰਾਣੇ ਫਿਰ ਸਭੇ ਖਾਣਾ।
ਬਾਕੀ ਸਾਬੇ ਕਰਾ ਲਓ, ਸਾਬੇ ਪੈਟੀ ਕਰਾ ਲਓ।
ਚਲੋ ਕਰੋ ਗਾਂਹ ਵਧੋ ਕਰਾਂ।
ਵੀਰੇ, ਆਲੂ ਟਿੱਕੀ ਪਾਈ ਆ ਸੈਲਡ ਚ? ਓਕੇ।
ਕਿਉਂ, ਤੈਨੂੰ ਲੱਗਿਆ ਪਵਾਈ ਨਹੀਂ? ਪਵਾਈ ਆ।
ਕਿੱਥੇ ਆ?
ਓਏ ਆ ਹੈਲਦੀ ਨਹੀਂ ਯਾਰ, ਇਹ ਤਾਂ ਲੈ ਖਾਣੋਂ ਨਹੀਂ ਹਟਦੀ ਗੀ ਨਾ।
ਕੀ ਖਾਈ ਜਾਂਦੇ ਆ?
ਆ ਜਾਓ ਮਮ।
ਖਾਣਾ ਪੀਜ਼ਾ।
ਖੇਤ ਨਹੀਂ ਖਾਈਦਾ ਹੁੰਦਾ।
ਉਹੀ ਤਾਂ ਨੂੰ ਮੈਂ ਸਮਝਾਉਂਦਾ ਵੀ ਨਹੀਂ ਖੇ ਸਵਾ ਖਾਈਦਾ ਹੁੰਦਾ, ਹਟਦੀ ਨਹੀਂ।
ਤੇ
ਮੈਂ ਦੁਕਾਨ ਤੇ ਗਏ ਨੀ।
ਦੁਕਾਨ ਤੇ ਤੇਰਾ ਕਹਿੰਦੀ ਮੈਨੂੰ ਪਤਾ ਭੁੱਖ ਲੱਗੀ ਆ, ਕੋ ਖਾਣੇ ਆ ਫੇਰ ਸੌ ਲਾਵਾਂਗੇ। ਓਏ ਤੈਨੂੰ ਵਧੀਆ ਹੀ ਲੈ ਕੇ ਦਊਂ ਚੀਜ਼, ਮਾੜੀ ਲੈ ਕੇ ਦਿੱਤੀ ਆ ਕੋਈ ਅੱਗੇ?
ਦੱਸ ਦੀ ਲੈਣਾ ਰੰਗ ਪੁੱਛ ਲਓ।
ਰੰਗ ਦੱਸ ਦੇ ਕਿਹੜਾ ਲੈਣਾ।
ਮੈਨੂੰ ਮਾੜਾ ਜਿਹਾ ਦਿਖਾਇਓ।
ਤੈਨੂੰ ਦਿਖਾਣਾ ਫਿਰ ਘੰਟਾ ਕੁ ਲੱਗਦਾ ਹਜੇ।
ਕਿਉਂ ਫਿਰ ਮੈਂ ਚਾਹ ਚੂਹ ਬਣਾਉਣੀ ਆ, ਪੀਣੀ ਆ।
ਚੰਗਾ ਫਿਰ ਦੁਕਾਨ ਤੇ ਜਾ ਕੇ ਲਾਉਨੇ ਆ। ਵਧੀਆ ਬਣਾਤਾ ਇਹਨਾਂ ਨੇ ਹਨਾ ਉਹਨਾਂ
ਪਰ ਖਾਣਾ ਇਹਨਾਂ ਦਾ ਪੀਣ ਪੀਣਾ ਜੱਸੂ ਨੇ ਫੇਰ
ਹੈ। ਇਹਦਾ ਆ ਗਈ ਮਹਿੰਦੀ ਲਵਾਉਣੀ ਆ। ਅੱਛਾ ਨੌ ਦਿਖਾਉਂਦੀ ਆ, ਦੇਖ। ਹਾਂ ਸੋਹਣੇ ਆ, ਸੋਹਣੇ ਆ, ਬਹੁਤ ਸੋਹਣੇ ਨੌ ਆ। ਕਿੱਥੋਂ ਕਰਾਏ ਸੀਗੇ?
ਇਹਨੂੰ ਪਰੇ ਯਾਰ।
ਕਿੱਥੋਂ ਕਰਾਏ ਸੀ ਨੌ?
ਮੈਲਬੋਰਨ ਮੈਲਬੋਰਨ।
ਹੈ ਮੈਲਬੌਰਨ ਤੋਂ। ਬਹੁਤ ਸੋਹਣੇ, ਬਹੁਤ ਸੋਹਣੇ। ਹਾਂ
ਇੰਦਰ, ਹੁਣ ਆਪਾਂ ਕਿੱਥੇ ਜਾ ਰਹੇ ਹਾਂ?
ਅਸੀਂ ਤਾਂ ਤੁਹਾਡੇ ਨਾਲ ਹੀ ਆ ਜੀ, ਜਿੱਥੇ ਤੁਸੀਂ ਸਾਨੂੰ ਲੈ ਜਾਓਗੇ ਉੱਥੇ ਅਸੀਂ ਜਾ ਵੜਾਂਗੇ। ਕਿੱਥੇ ਜਾਣਾ ਹੁਣ? ਹੁਣ ਕੀ ਲੈਣਾ?
ਚੱਕਣੇ ਆ ਸ਼ੂ ਐਡੀਡਾਸ ਵਾਲੇ?
ਨਹੀਂ ਉਹ ਤਾਂ ਕੈਂਸਲ ਹੋ ਗਿਆ ਕੰਮ, ਉਹ ਉੱਥੋਂ ਹੀ ਲੈ ਲਾਂਗੇ, ਅੰਦਰੋਂ ਲੈ ਲਾਂਗੇ।
ਕਿਉਂ, ਪਸੰਦ ਨਹੀਂ ਆਏ?
ਤੂੰ ਹੁਣ ਇੱਥੇ ਹੋਰ ਕੀ ਲੈਣਾ ਦੱਸ?
ਮੈਂ ਕਲਰ ਮਾਰ
ਕਲਰ ਬਾਰ ਵਾਲ ਤਾਂ ਕਲਰ ਹੀ ਆ ਤੇਰੇ ਹੈ।
ਦੱਸ।
ਆ ਪੂਮਾ ਵਾਲਿਆਂ ਦੀ ਮਸ਼ਹੂਰੀ ਮਸ਼ਹੂਰੀ ਕਰਨ ਲੱਗ ਗਏ ਤੁਸੀਂ? ਪਿਊਮਾ ਵਾਲਿਆਂ ਦੀ ਮਸ਼ਹੂਰੀ ਕਰਦੇ ਹੋ ਜੀ।
ਕੋਈ ਇਸ਼ਕ ਜ਼ਰੂਰ ਤੋਂ ਦਿਲ ਨੂੰ ਲਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਕੋਈ ਇਸ਼ਕ ਜ਼ਰੂਰ ਤੋਂ ਦਿਲ ਨੂੰ ਲਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਮੈਂ ਨਹੀਂ ਕਹਿੰਦਾ ਗਾਲਬ ਨੇ ਫਰਮਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਕਾਪੀ ਵਿੱਚ ਕੁਝ ਸ਼ੇਰ ਲਿਖੇ ਨੇ, ਕੱਟ ਕੱਟ ਕੇ ਫੇਰ ਲਿਖੇ ਨੇ, ਜਜ਼ਬਾਤਾਂ ਦੇ ਢੇਰ ਲਿਖੇ ਨੇ। ਇਹਦੇ ਵਿੱਚ ਜੋ ਬਿਲਕੁਲ ਲਿਖਿਆ ਗਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਕੋਈ ਇਸ਼ਕ ਜ਼ਰੂਰ ਤੋਂ ਦਿਲ ਨੂੰ ਲਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ
ਭਰ ਜਾਂਦੀ।
ਜਾਣਾ ਕਲਰ ਬਾਰ।
ਹਾਂ, ਦੋ।
ਚਲੋ ਜੀ, ਕਲਰ ਬਾਰ ਵਾਲਿਆਂ ਦੇ ਚਲੋ।
ਦਾਜ ਵਾਲੇ ਬਿੱਲ ਤਿਆਰ ਰੱਖੀ।
ਹਾਂ, ਜਿਹੜੇ ਜਿਹੜੇ ਇਹਨੇ ਖਰਚੇ ਕਰਾਉਣੇ ਆ, ਮੈਂ ਬਿੱਲ ਸਲਿੱਪਾਂ ਸਾਂਭੀ ਜਾਂਦਾ, ਉਹ ਫੜਾਉਣੀਆਂ ਪਹਿਲਾਂ। ਕਲਰ ਬਾਰ।
ਪੱਕਾ
ਡੈਫੀਨਿਟਲੀ ਡੈਫੀਨਿਟਲੀ ਇਹ ਬਲੈਕ ਵਾਲੀ ਡਿਸਕੰਟੀਨਿਊ ਹੋ ਗਈ।
ਆ ਮੇਰਾ ਫੇਵਰੇਟ ਸੀਗਾ।
ਤੇ ਸ਼ੇਡ ਨਹੀਂ ਆ ਰਹੇ ਤੇ ਨਿਪ ਹੈ ਕੱਲੀ, ਬਟ ਇਹ ਸ਼ੇਡ ਹੈ। ਇਹ ਕਨਵਰਟ ਕਰਤੇ ਸਾਡੀ ਬਲੈਕ ਪੈਕੇਜਿੰਗ ਨਾ ਬਰਾਊਨ ਪੈਕੇਜਿੰਗ ਚ ਆ।
ਓਕੇ, ਮੈਨੂੰ ਤਾਂ ਹੀ ਸੀਗਾ ਕਿ ਇਹਦਾ ਹੋਊਗਾ ਨਾ। ਤੇ ਇਹ- ਇਹਦਾ ਕਿਹੜਾ ਸ਼ੇਡ ਸੀਗਾ? ਛੇ ਆ ਇਹ?
ਇਹ ਥਰਟੀਨ ਇਹ ਵਾਲਾ ਸਿਕਸ ਚ ਕਨਵਰਟ ਹੋਇਆ, ਇਹ ਵਾਲਾ ਥਰਟੀਨ ਹੈ, ਥਰਟੀਨ ਹੀ ਰਹੇ।
ਤੇਰਾਂ ਆ? ਓਕੇ, ਉਹ ਵੀ ਚੈੱਕ ਕਰਾ ਦਿਓ ਮੈਨੂੰ ਇੱਕ ਮਿੰਟ। ਇਹ ਕਰ ਦੋ ਦੋਨੋਂ। ਅਹ, ਕੀ ਕੀ ਸੀ ਇਹਨਾਂ ਦੇ ਹੁਣ ਚੱਲਦੇ? ਆਫਰ ਤਾਂ ਨਹੀਂ ਲੱਗੀ ਨਾ?
ਮੈਮ, ਆਪਣਾ ਬਾਈ ਟੂ ਟੈਨ ਚੱਲਦਾ ਪਿਆ, ਅਦਰਵਾਈਜ਼ ਟੋਟਲ ਟਵੰਟੀ ਸਿਕਸ ਹੰਡਰਡ ਤੁਹਾਨੂੰ ਪੰਜ ਸੌ ਲੈਸ ਹੋ ਜਾਏਗਾ ਜਾਂ ਆਰਟੀਕਲ ਕੰਪਲੀਮੈਂਟਰੀ ਹੋ ਜਾਏਗਾ।
ਐਂਡ ਹਾਈਡ ਬਣਾ
ਕਿੰਨੀਆਂ ਲੈ ਲਈਆਂ?
ਆ ਜਾਓ ਮੈਮ, ਥਰਟੀਨ ਵਨ this one ਮਿਲ ਜਾਏਗਾ।
ਨਹੀਂ, ਉਹ ਕੰਸੀਲਰ ਹੈਗਾ? ਦਿਖਾਇਓ ਕਿਹੜੇ ਵਾਲਾ।
ਕਾਹਦੇ ਵਾਸਤੇ ਚਾਹੀਦਾ?
ਆਹ ਕਿਹੋ ਜਿਹੇ ਨਾਂ ਲਈ ਜਾਂਦੀ ਐ?
ਕੰਸੀਲਿੰਗ, ਫੁੱਲ ਕਵਰੇਜ ਵਾਸਤੇ, under
Under eyes, under
ਆਹ ਕਿਹੋ ਜਿਹੇ ਨਾਂ ਲਈ ਜਾਂਦੀ ਐ?
ਆਈਜ਼?
ਹੈਂ,
dark circle hide
ਤੁਹਾਡੀ ਅੰਡਰ ਆਈਜ਼ ਤੇ ਵੈਸੇ ਇਹ ਵੀ cover ਹੋ ਜਾਏਗਾ।
ਇਹ ਕਾਸ ਨੂੰ ਹੁੰਦਾ ਜੀ?
ਯਾਰ, ਚੁੱਪ, ਇਹਨੂੰ ਬੰਦ ਕਰ ਦੋ।
ਇਹ ਡੈਪਿੰਗ ਵਾਸਤੇ ਹੈ, ਹਾਈਲੀ ਪਿਗਮੈਂਟਡ ਹੈ, ਸੀਰਮ ਬੇਸਡ ਹੈ, ਫਿੰਗਰ ਨਾਲ ਈਜ਼ੀ ਬਲੈਂਡ ਹੋ ਜਾਏਗਾ, ਤੁਹਾਨੂੰ ਕਿਸੇ ਚੀਜ਼ ਸੈਕਿੰਡ ਦੀ ਨੀਡ ਨਹੀਂ।
ਕੰਸੀਲਰ।
ਹਾਈਲੀ ਪਿਗਮੈਂਟਡ ਹੈ, ਜਿਵੇਂ ਤੁਹਾਡੇ ਬਲੈਮਿਸ਼ਸ ਸੀਗੇ ਨੀਚੇ ਟੈਨਿੰਗ ਏਰੀਆ।
ਉਹ ਅੱਛਾ, ਇਹ ਉਹ ਜਿਹਦੇ ਨਾਲ ਬੰਦੇ ਨੂੰ ਭੁਲੇਖਾ ਪਾਉਂਦੇ ਆ ਨਾ ਜੀ, ਉਹ ਰੰਗ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹੈਲੋ, ਪੈਨਟ੍ਰੇਟ ਹੋ ਗਿਆ ਪ੍ਰੋਪਰ।
ਲੈ, ਆਪਾਂ ਦੋ ਚੀਜ਼ਾਂ ਦੀ ਗੱਲ ਹੋਈ ਸੀ ਆਪਣੇ ਨਾਲ ਤੁਹਾਡੀ। ਅੱਜ ਲੈ ਲਾ, ਬਾਅਦ ਚ ਤਾਂ ਹੁਣ ਜਦੋਂ ਨੇੜੇ ਆ ਗਏ ਦਿਨ ਤੇਰੇ, ਉਦਣ ਲੈ ਲੈ ਕੇ ਦਊਂ, ਉਦਣ ਸ਼ਾਪਿੰਗ ਕਰ ਲਈ। ਪਹਿਲਾਂ ਹੀ ਤੂੰ ਤਾਂ ਕੰਡਮ ਕਰੀ ਜਾਂਦੀ।
ਮੈਨੂੰ ਦੇ ਦਿਓ ਨੰਬਰ ਦੇ ਦਿਓ ਮਾੜਾ ਜਿਹਾ। ਬਿਲਕੁਲ ਸਾਹਮਣੇ ਮੈਮ, ਫਟ।
ਨਹੀਂ, ਤੂੰ ਤਾਂ ਇੰਨੀ ਤਾਂ ਹੈਗੀ ਆ ਠੀਕ, ਤੂੰ ਆ ਕੀ ਕਰਨਾ ਭੁਲੇਖੇ ਪਾਉਣ ਵਾਲਾ ਬੰਦਿਆਂ ਨੂੰ? ਤੂੰ ਹੁਣ ਮੈਨੂੰ ਭੁਲੇਖਾ ਪਾਇਆ ਕਰਨਾ।
ਇਹ ਪਤਾ ਕੀ ਸੀ? ਨਹੀਂ ਯਾਰ, ਮੇਰਾ ਅੰਡ- ਉਹ ਆ ਡਾਰਕ ਸਰਕਲ ਆ।
ਸੌਣਾ ਤਾਂ ਹੈ ਨਹੀਂ ਸਾਰੀ ਸਾਰੀ ਰਾਤ।
ਚਲੋ ਜੀ, ਮਿਟ ਗਿਆ ਨਾ।
ਪਾਈਆ ਤਾਂ ਸੁਰਖੀ ਤੂੰ ਹੱਥ ਨੂੰ ਲਾ ਲਈ ਯਾਰ।
ਮੈਮ, ਇਹਦੇ ਵਿੱਚ ਦੋ ਆਫਰਸ ਨੇ ਤੁਹਾਨੂੰ। ਇਸ ਤੁਹਾਡੀ ਵੈਲਿਊ ਦੇ ਨਾਲ ਇੱਕ ਆਪ ਲਿਪ ਕਲਰ ਕੰਪਲੀਮੈਂਟਰੀ ਹੋ ਸਕਦਾ ਹੈ ਜਾਂ ਤਿੰਨਾਂ ਵਿੱਚੋਂ ਕੋਈ ਵੀ ਆਈ ਪਿਗਮੈਂਟ ਕੰਪਲੀਮੈਂਟਰੀ ਹੋ ਸਕਦਾ ਹੈ।
ਇਹਨਾਂ 'ਚ ਮੈਨੂੰ ਇਹਨਾਂ 'ਚ ਹੀ ਕਰ ਦਿਓ।
ਹਾਂਜੀ, ਆ ਲਿਪ ਕਲਰ ਦਿਖਾ ਦਾਂ? ਇਹ ਸਿਲੈਕਟ, ਹਾਂ ਸਰ, ਬਾਰਾਂ ਸੌ ਦਾ ਲਿਪ ਕਲਰ ਕੰਪਲੀਮੈਂਟਰੀ।
ਫ੍ਰੀ ਹੈ ਜੀ ਇਹ ਇੱਕ?
ਆ ਦੇਖੋ ਮੈਮ, ਆ ਸ਼ੇਡ
ਬਟ ਇਹ ਮੇਰੇ ਸੂਟ ਨਹੀਂ ਕਰਨੀ, ਮੈਨੂੰ ਏਦਾਂ ਲੱਗਦਾ।
ਤੁਹਾਡੇ ਜਿਹੜਾ ਛੇ ਨੰਬਰ ਹੈ ਨਾ, ਉਸ ਤੋਂ ਡਾਰਕਰ ਹੈ ਮੈਮ ਇਹ।
ਮੈਂ ਅਪਲਾਈ ਕਰ ਸਕਦੀ ਹਾਂ?
ਹਾਂ, ਅਪਲਾਈ ਕਰਕੇ ਦੇਖੋ ਤੁਸੀਂ।
ਆ ਆਹ ਵਾਲੀ ਸਹੀ ਰਹੂਗੀ?
ਮੈਮ, ਇਹ ਵਾਲਾ ਨਹੀਂ, ਇਹਦੇ ਵਿੱਚ ਆ ਸ਼ੇਡ ਹੈ, ਮੈਂ ਸ਼ੇਡ ਦਾ
ਕੋਈ ਆਣ ਲੱਗ ਜਾ ਦਿਓ ਜੀ, ਇਹ ਤਾਂ ਲੱਗੇ ਹੋਏ ਆ ਮੈਨੂੰ ਲੱਗਦਾ।
ਕੋਈ ਨਹੀਂ ਹੋਣ ਲੱਗ ਗਈ ਦੇਣਗੇ ਅੰਦਰ, ਕੀ ਕਰੀ ਜਾਂਦੇ ਹੋ?
ਹਾਂ, ਇਹ ਠੀਕ, ਚੱਲੀਏ।
ਜਾਂ ਥੋੜੇ
ਆ ਆ ਗਲੋਸ ਨੇ ਚੱਲਦੇ ਆ।
ਦੋ ਚੀਜ਼ਾਂ ਦੀ ਡੀਲ ਮੇਰੇ ਨਾਲ ਤੇਰੀ, ਜਿਹੜੀ ਇੱਕ ਵੱਧ ਗਈ ਉਹਦਾ ਆਪ ਦਾ ਹਿਸਾਬ ਕਿਤਾਬ ਕਰੇ।
ਆ ਡੀਲਸ ਆ ਠੀਕ ਆ।
ਸ਼ੇਡ ਨੰਬਰ is twenty two, Ruby dark, ਠੀਕ ਹੈ। ਪੇਮੈਂਟ ਕੈਸ਼ ਇਨ ਯੂਪੀਆਈ?
ਕਹਿਣਾ ਸੀਗਾ।
ਯੂਪੀਆਈ ਬਾਅਦ ਚੋਂ ਕਰਿਓ।
ਤੁਸੀਂ ਕਰੋਗੇ ਜੀ? ਕਰ ਦੋ, ਕਰ ਦੋ, ਯੂਪੀਆਈ ਕਰ ਦੋ ਜੀ।
ਚੱਲੀਏ, ਨਿਬੜ ਗਿਆ ਬਸ।
ਉਹ ਬਸ ਉੱਥੋਂ ਰਹਿ ਗਈ ਪਾਰਕਿੰਗ ਚ ਨਹੀਂ, ਉਹ ਸਫੋਰਾ ਦਾ ਰਹਿ ਗਿਆ।
ਚਲੋ ਪਾਰਕਿੰਗ 'ਚ ਬੱਸ ਬੱਸ ਹੁਣ ਉਹ ਨਹੀਂ। ਹਾਂ, ਸਪੋਰਾ ਤੇ ਕੀ ਕਰਨ ਜਾਣਾ ਹੁਣ
ਮੈਂ ਲੈਣਾ ਕੁਛ ਸਮਾਨ ਲੈਣਾ,
ਯਾਰ? ਰੱਜੀ ਨਹੀਂ ਹਜੇ? ਜਿਹੜਾ ਤੈਨੂੰ ਇਹ ਮੰਗਣੇ ਤੇ ਇੰਨਾ ਸਮਾਨ ਦੇ ਕੇ ਗਿਆ ਸੀ, ਉਹ ਕਿੱਥੇ ਗਿਆ?
ਮੁੱਕ ਗਿਆ।
ਲਾਉਣੀ ਤਾਂ ਤੂੰ ਦੋ ਸੌ ਰੁਪਈਏ ਹੀ ਆ। ਲਓ ਜੀ, ਓਏ ਇੱਥੇ ਪਹਿਲਾਂ ਜੈਕ ਐਂਡ ਜੌਨ ਵਾਲੇ ਹੁੰਦੇ ਸੀ। ਤੋੜ ਨਾ ਦਈ ਉਹਦੇ
ਇਹ ਟੈਸਟਰ ਨਹੀਂ ਹੈਗਾ।
ਇਹਦੇ ਮਾੜਾ ਜਿਹਾ ਕੋਲੇ ਰਿਓ ਜੀ, ਹਿਲਾ ਹਲੂ ਨਾ ਦਵੇ ਤੁਹਾਡਾ ਕੋ।
हाँ जी।
ਇਹਦੇ ਕੋਲੇ ਰਿਓ ਮਾੜਾ ਜਿਹਾ ਜੀ।
नहीं नहीं, वो डमी है, आपको ट्राई करना मैं करवा लेती हूँ। For him और हर तो ये ट्वेंटी या मिस
ਕੋਈ ਵਧੀਆ ਜਿਹਾ ਲੈ ਲੈ ਇੱਕ ਅੱਧਾ,
ਮੈਂ ਉਹੀ ਸੋਚ ਰਹੀ ਹਾਂ, ਇਹਦੀ ਮੈਨੂੰ ਟੈਸਟਿੰਗ ਹੈਗੀ ਆ।
डियोर का देखो, मिस डियोर दी।
ਇੰਦਰ ਆਪ ਬਹੁਤ ਵਧੀਆ ਹੁੰਦਾ, ਜੋ ਜੋਤ ਨੇ ਲਿਆ ਸੀਗਾ
ये वाला
ਇਹ ਲੈ ਲਓ।
ਮਿਸ ਡਿਓਰ ਦਾ।
अभी इसका स्प्रे का तो मेरे पास टेस्टर नहीं है, बट इसका रोल ऑन है, थोड़ा सा आइडिया आपको हो जाएगा।
ਹੂੰ ਕਿਵੇਂ ਆ?
उसमें तो फर्स्ट मिला था स्ट्रॉन्ग है।
ਇੱਕ ਤਾਂ ਸੈਂਟ ਵਾਲੇ ਇੱਥੇ ਪਤਾ ਨਹੀਂ ਲੱਗਦਾ ਵੀ ਸਮੈਲ ਕਿਹਦੀ ਆਉਂਦੀ ਹੈ ਕਿਹਦੀ ਨਹੀਂ।
ये देख सकते हैं
ਡੇਜ਼ੀ ਡੇਜ਼ੀ ਲਵ ਦਾ ਟੈਸਟ ਕਰਵਾਇਓ।
डेजी लवर।
ਘੈਂਟ ਜਿਹਾ ਦਿਖਾ ਬਾਈ ਕੋਈ
ਆ ਬਹੁਤ ਹੈ।
ਜਿਹੜੀ ਆ ਆ ਵਾਲੀਆਂ ਕੈਂਡੀਸ ਆ, ਉਹ ਵਰਸਾਚੇ ਦੀਆਂ ਨੇ।
ਸਰੋਂ ਇਹ ਬੈਗੁਰੀ ਦਾ।
ਆ ਵਾਲੀਆਂ। ਇਹ ਇਹਦਾ ਵੈਸੇ ਪ੍ਰਾਈਸ ਕੀ ਆ?
ਬੁੜੀਆਂ ਵਾਲਾ ਦਿਖਾ ਬਾਈ, ਆਪਾਂ ਬੁੜੀਆਂ ਵਾਲਾ ਲੈਣਾ ਜੇ।
ਹਾਂ, ਤੇ ਉਹੀ ਦਿਖਾ ਰਿਹਾ
ਅੱਛਾ
ਬੁੜੀਆਂ ਵਾਲਾ ਹੀ ਆ।
ਮੈਂ, ਮਾਟਾ ਕਰ ਦਿਸ।
ਆਹ ਲੈ ਵੀ ਫਿਰ।
ਇਹ ਕਿਹੜਾ ਵਰਸਾਚੇ ਦਾ?
ਨਹੀਂ ਨਹੀਂ, ਉਹ ਵਾਇਸ ਦਾ ਫਲੇਵਰ।
ਵਾਈਸਲੈਂਡ ਦਾ।
ਇੱਕ ਆ
ਨਹੀਂ, ਇਹਦੀ ਫ੍ਰੈਗਨੈਂਸ ਨਹੀਂ ਸਹੀ ਹੈਗੀ, ਬਹੁਤ ਮਿੱਠੀ ਮਿੱਠੀ ਜਿਹੀ ਆ।
ਮੈਨੂੰ ਲੱਗਦਾ ਤੂੰ ਬਾਈਆਂ ਦੀਆਂ ਪਰਚੀਆਂ ਆਈਆਂ ਮੁਕਾ ਦੇਣੀਆਂ ਸੁੰਘ ਸੁੰਘ ਕੇ। ਲੈਣਾ ਕਿਹੜਾ ਉਹ ਦੱਸ ਤੂੰ, ਤਾਂ ਫੱਟੀਆਂ ਜਿਹੀਆਂ ਮੁਕਾ ਦੇਣੀਆਂ ਬਾਈ ਉਹਨਾਂ ਨੇ ਮੈਨੂੰ ਲੱਗਦਾ। ਹੂੰ
ਇੱਕ ਮਿੰਟ, ਅਹ, ਮਤਲਬ ਮੈਨੂੰ ਇਹਦਾ ਇਹਦਾ ਪ੍ਰਾਈਸ ਦੱਸਿਓ ਮਾੜਾ ਜਿਹਾ ਕੀ ਆ ਇਹਦਾ। ਇੱਕ ਮੈਂ ਹੋਰ ਦੇਖੀ ਸੀਗੀ ਨਾ ਫ੍ਰੈਗਨੈਂਸ।
ਇੱਕ ਵਰਸਾਚੇ ਦਾ ਹੀ ਡੈਨੀਮ ਲਊਗਾ। ਇਹਦੇ ਵਿੱਚ ਨਹੀਂ। ਹਾਂ,
ਆ ਇਹ ਤਾਂ ਸੈਂਟ ਉੱਡ ਜਾਂਦਾ ਉਹ ਸਾਰਾ ਬਾਈ।
ਨਹੀਂ ਉੱਡਦਾ, ਇਹਦੇ ਤੇ ਹੀ ਹੈ ਸਾਰਾ, ਚੈੱਕ ਕਰੋ।
ਨਾ, ਇਹਨੂੰ ਪਸੰਦ ਹੀ ਨਹੀਂ ਆਉਂਦਾ ਮੈਡਮ ਨੂੰ ਕੋਈ। ਦਿਖਾ
ਨਹੀਂ, ਉਹ ਹੀ ਆ ਧੁੱਪ ਲਾਈ।
ਕੋਈ। ਊਦ ਆਈ ਹੁੰਦੇ ਆ, ਊਦ ਇਹੋ ਜਿਹੇ ਹੁੰਦੇ ਆ ਯਾਰ।
ਇੱਕ ਆਟਾ ਰੋਜ਼
ਆਹ ਆਹ ਥੋੜਾ ਸਹੀ ਹੈ, ਪਰ ਮੈਨੂੰ ਨਹੀਂ, ਮੈਨੂੰ ਸ-
ਆਹ ਤਾਂ ਐਂ ਆ ਜਿਵੇਂ ਬਾਬਿਆਂ ਵਾਲਾ ਸੈਂਟ ਛਿੜਕਿਆ ਹੁੰਦਾ।
ਨਹੀਂ ਸਹੀ, ਏਦਾਂ ਹੀ ਆ ਰਿਹਾ ਆ।
ਸਹੀ ਗੱਲ ਆ, ਐਂ ਲੱਗਦਾ ਤਾਂ।
ਇੱਕ ਆਹ ਓਮਰ ਲੈਦਰ ਦਾ।
ਹੂੰ
ਪਸੰਦ ਨਹੀਂ ਆ ਰਿਹਾ ਮੈਨੂੰ।
ਇਹ ਸਾਰੀ ਊਦ ਦੀ ਬੇਸ।
ਆ ਪਿਕਸੀ ਦਾ ਬਲਸ਼ਰ, ਪਿਕਸੀ ਦਾ
ਟੌਮ ਫੋਰਡ ਦੀ ਊਦ, ਊਦ ਹੋਰ ਹੈ ਨਹੀਂ ਬਾਈ?
ਹੋਰ ਉਹ ਉਹਦੇ ਚ ਹੈ।
ਇੰਦਰਾ ਬਲਸ਼ਰ ਬਹੁਤ ਸਹੀ ਹੁੰਦਾ।
ਉਹ ਯਾਰ ਵਿਚਾਰੇ ਨੂੰ ਉਹਨੂੰ ਖੱਜਲ ਕਾਹਤੋਂ ਕਰਦੇ ਆ, ਲੈ ਲਓ ਯਾਰ ਜੇ ਲੈਣਾ ਤਾਂ।
ਹੁਣ ਫਿਰ ਹੁਣ ਪਸੰਦ ਆਊ। ਆ ਪਿਕਸੀ ਦਾ ਬਲਸ਼ਰ ਬਹੁਤ ਵਧੀਆ ਹੁੰਦਾ।
ਤੂੰ ਜਿਹੜਾ ਸੈਂਟ ਲੈਣਾ ਉਹ ਲੈ ਲਾ, ਬਲਾਸਰ ਦੇਖਣ ਲੱਗ ਗਈ।
ਆ ਆ ਮੈਨੂੰ ਆ ਵੀ ਸੀਕੇ ਦੀ ਹੈ,
ਇਹਦੀ ਮਿੱਠੀ ਫੈਨ ਹੈ।
ਆਹ ਕੀ ਆ, ਕਿਸ਼ਤੀ ਜੀ ਦਿਖਾਈ।
ਇਹ ਵੀ ਮਿੱਠੀ ਆ ਸੀਕੇ ਦਾ।
ਅੱਛਾ,
ਹਾਂ।
ਲੈਣਾ
ਲੈ ਲਾ, ਕੀ ਲੈਣਾ, ਕਿਹੜੀ ਲੈਣੀ ਆ ਉਹ ਦੇਖ ਲਾ।
ਤੀਹ ਪਰਸੈਂਟ ਆਫ ਤੇ ਸਾਰੀਆਂ ਲੱਗੀਆਂ, ਪੰਜਾਹ ਪਰਸੈਂਟ ਆਫ ਤੇ ਲੱਗੀ ਹੋਈ।
ਓਏ ਆਫ ਊਫ ਤਾਂ ਨਾਂ ਦਾ ਹੀ ਹੁੰਦਾ, ਹੁੰਦੇ ਤਾਂ ਉਨੇ ਹੀ ਆ, ਹੁੰਦੇ ਤਾਂ ਉਨੇ ਕੀ ਆ।
ਇਹਨਾਂ ਦਾ ਬੰਦਾ ਕਿੱਥੇ ਆ?
ਬੰਦਾ ਬਾਅਦ ਚੋਂ ਆਊ, ਤੂੰ ਘੜੀ ਪਹਿਲਾਂ ਦੇਖ ਕਿਹੜੀ ਲੈਣੀ ਆ। ਬੰਦਿਆਂ ਵਾਲੀਆਂ ਵੀ ਹੈਗੀਆਂ ਇਹਨਾਂ ਦੇ। ਆਹ ਵੀ ਸੋਹਣੀਆਂ ਘੜੀਆਂ ਦਾ ਦੇਖ ਲਾ।
ਕਿਹੜੇ ਵਾਲੇ?
ਅੱਗੋਂ ਤੋਂ
ਐਤਵਾਰ ਅੱਜ ਮੰਮੀ ਦਾ ਸ਼ਾਲ ਨਾ ਰਹਿ ਜੇ, ਉਹਦਾ ਫਿਰ ਮੈਨੂੰ ਪਤਾ ਵੀ ਕੀ ਕਰਨਾ ਉਹਨੇ ਬਾਅਦ ਚ।
ਪਰਸ ਦੇਖ ਲਈਏ ਕੋਈ?
ਹੈਂ, ਉਹ ਪਰਸ ਤਾਂ ਇੰਨੇ ਆ ਯਾਰ, ਇਹਦਾ ਐ ਚੱਕਦੇ ਜਿਵੇਂ ਰੋਟੀ ਲੈ ਕੇ ਜਾਣੀ ਹੁੰਦੀ ਆ ਆਥਣ ਦੀ ਇਹ ਚ। ਜੀ ਚਲੋ ਜੀ,
ਮੈਂ ਚੀਜ਼ ਦਿਖਾਉਣੀ ਆ।
ਬੱਸ ਕਰੋ ਜੀ ਹੁਣ, ਚਲੋ ਚੱਲੀਏ ਘਰ ਨੂੰ। ਕੀ ਰਹਿ ਗਿਆ ਹੁਣ?
ਇਹ ਤਾਂ ਕੁਛ ਨਹੀਂ, ਜਿਹੜੀ ਸ਼ਰਤ ਲੱਗੀ ਅੰਦਰ, ਕਹਿੰਦਾ ਵੀ ਜੇ ਤੇਰਾ weight ਸੱਠ ਕਿਲੋ ਹੋ ਗਿਆ, ਉਹਦੇ ਐਂਡ ਦੇ ਮੈਂ ਦੋ ਸੈੱਟ ਦਵਾਉਂਗਾ, ਠੀਕ ਆ?
ਹਾਂ
ਉਹ ਸਾਹਮਣੇ ਆ।
ਹਾਂ, ਚੱਲ ਤੂੰ ਸੱਠ ਸੱਠ ਕਿਲੋ ਦਾ ਕਰ ਭਾਰ ਤਾਂ ਸੱਠ ਕਿਲੋ ਕਰ।
ਹਾਂ, ਮੈਂ ਸੱਠ ਕਿਲੋ ਕਰੂੰਗੀ, ਉਹ ਐਂਡ ਦੇ ਲੈਣ, ਉਹ ਦੇ ਸਾਹਮਣੇ ਆ।
ਹਾਂ, ਜਿਹੜੇ ਜਿਹੜੇ ਤੂੰ ਕਹੇਂਗੀ ਐਂਡ ਊਂਡ ਬੱਟ ਬੁੱਟ ਸਾਰੇ ਲੈ ਲਾਂਗੇ ਆਪਾਂ। ਚਲੋ ਜੀ,
ਕੀ ਕਰ ਲਿਆ?
ਨਿਬੜ ਗਿਆ ਕਿ ਹੋਰ ਵੀ ਰਹਿ ਗਿਆ ਜੀ ਕੁਛ?
ਮੁੱਲਾਪੁਰ ਰਹਿ ਗਿਆ,
ਆ ਤਾਂ ਐ ਭਰ ਲਈ ਜਿਵੇਂ ਸੇਲ ਲਾਉਣੀ ਹੁੰਦੀ ਆ ਘਰੇ ਜਾ ਕੇ।
ਮੁੱਲਾਪੁਰ ਰਹਿ ਗਿਆ।
ਉਹ ਮੰਮੀ ਦਾ ਹੁਣ ਮੁੱਲਾਪੁਰ ਲੈਣਾ ਸੌਲ।
ਹਾਂ, ਉੱਥੇ ਫਿਰ ਕਲਾ ਨਖਾਰ ਦੇ ਚੱਲਦੇ ਆ। ਮੌਂਟੀ ਕਾਰਲੋ ਤਾਂ ਬੰਦ ਹੋ ਗਿਆ,
ਚਲੋ ਉਹਨੇ ਕਹਿਣਾ ਹਾਂ ਆਪਦੇ ਤਾਂ ਉਹ ਵੱਡੇ ਸਾਰੇ ਮਾਲ ਚ ਲੈ ਲੇ।
ਫਿਰ ਉਹ ਬੰਦ ਹੋ ਗਿਆ ਮੌਂਟੀ ਕਾਰਲੋ।
ਮੈਂ ਉਦੋਂ ਦਾ ਕਹੀ ਜਾਂਦਾ ਸੀਗਾ ਜੀ ਕੱਲ ਨੂੰ ਨਹੀਂ ਸਾਡੇ ਕੋਲ, ਮੈਂ ਤਾਂ ਆਪ ਕੱਪੜੇ ਲੈਣੇ ਆ, ਮੈਂ ਪੈਕਿੰਗ ਕਰਨੀ ਆ ਹਜੇ।
ਕੋਈ ਨਾ, ਕੱਲ ਨੂੰ ਆ ਜਾਂਗੇ, ਫਿਰ ਕੀ ਆ। ਮੈਂ ਹੈ ਤਾਂ ਹੈਗੇ ਇੰਨੇ ਕੱਪੜੇ।
ਹੈ ਤਾਂ ਤੇਰੇ ਕੋਲੇ ਵੀ ਸੀ ਸਾਰਾ ਕੁਝ। ਉਦਣ ਆਪਣੀ ਗੱਲ ਹੋਈ ਸੀਗੀ ਵੀ ਜਦੋਂ ਜਾਣ ਵੇਲੇ ਲਈ, ਤੂੰ ਅੱਜ ਮੈਨੂੰ ਗੱਲਾਂ ਗੱਲਾਂ ਚ ਲਾ ਕੇ ਸਮਾਨ ਲੈ ਆਈ। ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ, ਇਹਦੇ ਤਾਂ ਤਿੰਨ ਸੌ ਸੱਤਰ ਅੱਸੀ ਆ ਜੀ।
ਸਫੋਰਾ ਦਾ ਵੈਸੇ।
ਹੁਣ ਨਹੀਂ ਤੁਹਾਡੇ ਕੋਲੇ ਲੈ ਕੇ ਆਉਂਦੇ ਛੇਤੀ।
ਕਾਤੇ
ਕਾਤੇ ਕੀ, ਤੂੰ ਤਾਂ ਹੱਥ ਹੀ ਚਕਾਤੇ।
ਜਾ ਪਖੰਡੀ।
ਇੱਥੋਂ ਮਿਲ ਜੂ
ਹਾਂ, ਮੈਂ ਇੱਕ ਮਿੰਟ ਪੁੱਛ ਕੇ ਆਈ। ਇਹਨਾਂ ਦੇ ਵਧੀਆ ਹੁੰਦੇ ਆ, ਆਪਾਂ ਪੋਸ਼ਾਕ ਲਈ ਸੀ ਇਹਨਾਂ ਦੇ। ਭਾਰਾ ਵੀ ਹੋਵੇ, ਠੀਕ ਆ, ਥੋੜਾ ਮੈਰਿਜ ਵਾਸਤੇ।
ਕਲਰ ਦੇਖੋ ਤਾਂ ਜੀ ਇਦਾਂ ਦਾ
ਵਿਆਹ ਤੇ ਪਾਉਣਾ ਕਲਰ। ਮੰਮੀ ਨੂੰ ਵੀਡੀਓ ਕਾਲ ਲਾ ਲਾ ਬਈ, ਤੂੰ ਹੀ ਲਾ ਲਾ ਇਧਰੋਂ।
ਮੈਂ ਲਾਵਾਂ
ਥੋੜਾ ਭਾਰਾ ਮੰਗੂ, ਉਹ ਭਾਰਾ ਮੰਗਦੀ ਸੀ।
ਥੋੜਾ?
ਪਿਓਰ ਚ ਆਊਗਾ ਜੀ, ਲਾਈਟ weight
ਨਹੀਂ ਨਹੀਂ, stall type ਨਹੀਂ, ਥੋੜਾ ਨਾ ਆਪਾਂ ਨੂੰ ਭਾਰੇ ਚ ਚਾਹੀਦਾ।
ਸ਼ਾਲ ਹੈ ਜੀ, ਸ਼ਾਲ।
ਦੇ ਨਾ ਲੈਣਾ ਕਿਹੜਾ
ਆ ਜਿਵੇਂ ਥੋੜੇ ਹਲਕੇ ਵਾਲੇ, ਉਹ ਨਾਲੇ ਸਟਾਲ ਟਾਈਪ ਆ, ਨਾਲੇ ਉਹ ਜ਼ਿਆਦਾ ਹੋਣਗੇ, ਪਿਓਰ ਚ ਨੇ।
ਮੈਨੂੰ ਦਿਖਾ ਦੇ ਵੀ ਆਹ ਲੈਣਾ, ਸਾਰੇ ਦਿਖਾ ਦੇ।
ਇੱਕ ਤਾਂ ਆਹ ਵਾ ਤਾਂ ਪਰ ਬਾਹਲਾ ਫਿੱਕਾ ਜਿਹਾ ਵਾ। ਆਹ ਦੇਖੋ, ਵਿਆਹ ਤੇ ਤਾਂ ਆਹ ਵੀ ਸੋਹਣਾ ਲੱਗੂਗਾ, ਵਿਆਹ ਤੇ ਤਾਂ ਆਹ ਵੀ ਸੋਹਣਾ ਲੱਗੂ। ਸੂਟ ਨਹੀਂ ਨਹੀਂ, ਕੋਈ ਨਾ, ਇੰਨਾ ਗੂੜਾ ਨਹੀਂ।
ਇਹਦੇ ਨਾਲ ਕੋਈ ਮਰਜ਼ੀ ਸੂਟ ਲਾ
ਆ ਉਹਦੇ ਵਿੱਚ ਬਿਸਕੁਟ ਹੀ ਆ, ਸਾਈਡਾਂ ਦੇ ਬਾਰਡਰ ਆ ਸਾਰਾ।
ਬਾਹਲਾ ਗੂੜਾ ਨਾ ਹੋਵੇ।
ਨਹੀਂ ਨਹੀਂ, ਇੰਨਾ ਕੀ ਆ ਬਾਰਡਰ, ਜ਼ਿਆਦਾ ਗੂੜਾ ਨਹੀਂ।
ਆ ਆ ਆ ਦੇ
ਉਹ ਸੂਟ ਦਾ ਰੰਗ ਕਿੱਦਾਂ ਦਾ?
ਲਓ ਜੀ।
ਸੂਟ ਦਾ ਰੰਗ ਕਿੱਦਾਂ ਦਾ?
ਸੂਟਾਂ ਦੇ ਤਾਂ ਰੰਗ ਅੱਡੋ ਆਡੀ ਆ।
ਨਹੀਂ ਨਹੀਂ, ਜਿਹੜਾ ਵਿਆਹ ਵਾਲੇ ਦਿਨ ਪਾਉਣਾ ਉਹ ਕਿ- ਕਿੱਦਾਂ ਦਾ ਵਾ?
ਉਹ ਆ ਥੱਲੇ ਨੂੰ ਕਰੀ, ਥੱਲੇ ਨੂੰ। ਇੱਥੇ ਰਾਜਾ ਨਹੀਂ ਸੀ
ਅ ਆਹ
ਰੰਗ।
ਆ ਸੋਹਣਾ ਮਾਈ ਸ਼ਾਲ ਸਭ ਤੋਂ ਬੈਸਟ ਜਾਂ ਉਹ
ਹਾਂ, ਮੈਂ ਇਹੀ ਦੇਖ ਰਹੀ ਹਾਂ। ਦੇਖੋ, ਇੱਕ ਤਾਂ ਇੱਕ ਤਾਂ ਮੈਨੂੰ ਵੀ ਇਹੀ ਸੋਹਣਾ ਲੱਗਿਆ ਸੀ ਨਾ ਆਹ ਵਾਲਾ।
ਮੰਮੀ ਨੂੰ ਇੱਕ ਤਾਂ ਆਹ ਵਧੀਆ ਲੱਗਿਆ। ਹੂੰ,
ਇੱਕ ਆਹ ਵਾਲਾ ਸੋ- ਇੱਕ ਕਿੱਧਰ ਗਿਆ ਉਹ?
ਆਹ ਦੇ,
ਆਹ ਵਾਲਾ ਵੀ ਸੋਹਣਾ ਸੀ, ਆਹ ਦੇਖੋ। ਬਟ ਇਹ ਪਤਾ ਕੀ ਹੈ, ਫਿੱਕਾ ਬਹੁਤ ਆ।
ਇਹ ਸੋਹਣਾ ਵਾ, ਆ ਲੈ ਜਾਓ, ਗਾਰੰਟੀ ਹੈ ਚੀਜ਼ ਦੀ, ਪਸੰਦ ਆਉਣ ਵਾਲੀ।
ਆਹ ਸੋਹਣਾ ਲੱਗੂ ਮੰਮੀ ਨੂੰ ਯਾਰ, ਆਹ ਲੈ ਲਓ, ਆਹ ਲੈ ਲਾ। ਆਹ ਠੀਕ ਆ, ਆਹ ਆਹ ਠੀਕ ਆ, ਨਾਲੇ ਮੈਲਾ ਨਹੀਂ ਹੁੰਦਾ ਛੇਤੀ।
ਹਾਂਜੀ, ਉਹੀ ਚੀਜ਼ ਆ, ਆਹ ਸੋਹਣਾ ਵਾ।
ਉਹ ਨੇਰੇ ਨੂੰ ਤੂੰ ਮੰਮੀ ਸ਼ਾਲ ਦੇਖ ਕਿਹੜਾ ਲੈਣਾ।
ਆਹ ਲਓ, ਚਿੱਟੀ ਦਾ ਲੈਣਾ ਤਾਂ ਆਹ ਇਹ ਪੰਤਾਲੀ ਸੌ ਦਾ।
ਆਹ ਦੇਖ ਇੱਕ, ਆਹ ਦੇਖ।
ਨਹੀਂ ਨਹੀਂ, ਆਹ ਦੇਖੋ, ਇਹ ਥੋੜਾ ਭਾਰੇ ਚ।
ਇਹ ਭਾਰਾ ਆ ਗਿਆ, ਹੈ ਭਾਰੇ ਚ ਆ, ਕੰਮ ਭਾਰਾ ਕਢਾਈ ਦਾ,
ਤੁਸੀਂ ਆਹ ਦੇਖੋ ਪਹਿਲਾਂ, ਆਹ ਠੀਕ ਹੈ, ਥੋੜਾ ਭਾਰੇ ਚ ਆ, ਰੰਗ ਇਹਦਾ ਇਦਾਂ ਦਾ ਵਾ।
ਕਢਾਈ ਕੀਤੀ ਹੈ ਜੀ ਸਾਰੀ।
ਬਾਲੇ ਫੁੱਲਾਂ ਵਾਲਾ ਨਹੀਂ ਲੈਣਾ ਉਹਨੇ, ਮੈਨੂੰ ਪਤਾ।
ਉਹ ਲੈ ਲਓ ਵੀਰੇ ਮਲਟੀ,
ਇਹਨਾਂ ਵਾਸਤੇ ਚਾਹੀਦਾ।
ਆਹ ਦੇ ਦੇ ਵੀਰੇ,
ਉਹ ਸਹੀ ਆ।
ਆਹ ਦੇ ਦੇ ਵੀਰੇ, ਆਹ ਠੀਕ ਆ, ਆਹ ਸੋਹਣਾ ਸ਼ਾਲ।
ਆ ਲੈ ਜਾਓ।
ਇਹ ਵੀ ਧੋ ਸਕਦੇ ਮਸ਼ੀਨ 'ਚ, ਈਜੀ ਨਾਲ ਧੋ ਦਈਏ ਜੇ?
ਨਹੀਂ ਨਹੀਂ ਵੀਰੇ, ਨਹੀਂ ਨਹੀਂ,
ਨਹੀਂ ਨਹੀਂ,
ਈਜੀ ਨਾਲ
ਡਰਾਈ ਕਲੀਨ
ਜਿਹੜੇ
ਵੀ ਨਹੀਂ ਧੋ,
ਨਾ,
ਪਿਓਰ ਦੇ ਹੁੰਦੇ ਆ ਨਾ, ਉਹ ਡਰਾਈ ਕਲੀਨ
ਉਹਦਾ ਘਰੇ ਹੀ ਧੋ ਦਿੰਦੇ ਯਾਰ ਮਸ਼ੀਨ 'ਚ, ਉਹਨੂੰ ਪਤਾ ਨਹੀਂ ਲੱਗਣਾ ਮੰਮੀ ਨੂੰ।
ਡਰਾਈ ਕਲੀਨ ਕਰਵਾਇਓ ਮਮ ਦਾ ਸ਼ੋਲ।
ਡਰਾਈ ਕਲੀਨ ਹੋਊਗਾ ਜੀ।
ਅੱਛਾ,
ਨਿੱਘਾ ਹੋਵੇ ਬਸ ਇੰਨਾ ਹੀ ਆ ਕਿ ਉਹਨਾਂ ਨੂੰ ਵਿਆਹ ਤੇ ਨਾ।
ਪਿਓਰ ਆ ਜੀ, ਪਿਓਰ।
ਬਸ ਗਾਲਾਂ ਨਾ ਕੱਢੇ ਮੈਨੂੰ ਘਰੇ ਗਏ ਨੂੰ ਬਾਈ।
ਨਹੀਂ ਕੱਢਦੇ ਜੀ।
ਕਲਰ ਨਹੀਂ ਹੋਰ ਹੈਗਾ?
ਕਲਰ ਦੇ ਦੂੰਗਾ ਜੀ। ਆ ਸਲਵਾਰ
ਆਹ ਲੈ ਚਾਦਰ ਜੀ ਹੁੰਦੀ ਆ ਜਿਵੇਂ ਐ।
ਨਹੀਂ ਨਹੀਂ,
ਪਲਾਜ਼ੋ
ਲੀਕ ਜਿਹਾ ਸੀ ਇਹ।
ਨਹੀਂ, ਆਹ ਤਾਂ ਸਹੀ ਆ, ਬੂਟੀਆਂ ਹੀ ਆ।
ਛੋਟੀ ਬੂਟੀ ਚ
ਇਹ 'ਚ ਕਲਰ ਆਪਸ਼ਨ ਹੈਗੀ ਆ ਹੋਰ?
ਆਹ ਬੋਟਮ।
ਪਤਾ ਕਿੰਨੇ ਵੱਜ ਗਏ ਆ?
ਲਓ ਤੁਹਾਡਾ ਸ਼ਾਲ ਲਓ ਪਹਿਲਾਂ।
ਲਵੋ ਸ਼ਾਲ।
ਤੇਰੀ ਨੂੰਹ ਨੇ ਲੇਟ ਕਰਾਇਆ।
ਕਰਾਇਆ ਨੌ ਨੇ ਲੇਟ।
ਹੋਰ ਉਹ ਨਿਕਲਦੀ ਨਹੀਂ ਜਿੱਥੇ ਵੜ ਜੇ।
ਉਹ
ਚੱਕ
ਨਾ ਫੁੱਲਾਂ ਵਾਲਾ ਹੀ ਲਿਆ ਤਾਂ ਮੈਂ।
ਲਾ ਲਾ ਇਹ
ਫੁੱਲਾਂ ਵਾਲਾ ਨੀ ਤੈਨੂੰ ਦਿਖਾ ਕੇ ਲੈ ਲਿਆ। ਕਹਿੰਦਾ ਵੀ ਜਿਹੜੇ ਭਾਰੇ ਸ਼ਾਲ ਹੁੰਦੇ ਆ ਵਾਲੇ।
ਉਹ ਗਰਮ ਹੁੰਦੇ ਬਾਹਰ।
ਨਹੀਂ, ਉਹ ਗਰਮ ਘੱਟ ਹੁੰਦੇ ਆ।
ਅੱਛਾ, ਲੈ ਕੇ ਦੇਖ ਲਾ ਹੁਣ।
ਲੈ ਕੇ ਦੇਖ ਲਾ ਉਹ।
ਹੂੰ।
ਹੂੰ, ਨੂੰਹ ਸੱਸ ਦੀ ਪਸੰਦ ਆ।
ਲੈ,
ਚੱਕ।
ਇਹ ਰੰਗ ਤੇਰੇ ਕੋਲ ਪਹਿਲਾਂ ਵੀ ਸੀ ਨਾ।
ਨਹੀਂ,
ਹੂੰ।
ਹੂੰ,
ਮੇਰੇ ਕੋਲ ਹੈ ਨਹੀਂ। ਕਿੰਨੇ ਦਾ ਦਿੱਤਾ ਇਹ?
ਜਿੰਨੇ ਦਾ ਮਰਜ਼ੀ ਦਿੱਤਾ ਹੋਵੇ, ਤੂੰ ਦੱਸ ਸੋਹਣਾ।
ਵਧੀਆ ਹੌਲਾ ਜਿਹਾ।
ਬਸ
ਇਹ ਬੇਲ ਵਾਲਾ ਹੀ ਮੰਗਦੀ ਸੀ ਮੈਂ ਹੀ ਬੇ-
ਨਾ।
ਬੇਲ ਵਾਲਾ ਮੰਗਦੀ ਸੀ।
ਹਾਂ, ਉਹ ਬੇਲ ਹੀ ਆ ਤੇ।
ਹੂੰ, ਬਹੁਤ ਵਧੀਆ ਲੱਗਦੀ ਹੈ ਦੇਖ ਕੇ।
ਹਾਂ ਬਸ ਦੇ।
ਲੈ ਤੇ ਹੋਰ ਤੇਰੀ ਭੂਰੀ ਨਾਲ ਦਾ ਸ਼ਾਲ ਮਿਲ ਗਿਆ।
ਹੂੰ, ਮੈਚਿੰਗ ਹੋ ਗਈ ਓਏ। ਉਮੀਦ ਕਰਦਾ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ ਤੇ ਨਵੇਂ-ਨਵੇਂ ਤੇ ਘੈਂਟ ਘੈਂਟ ਬਲੌਗ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਜੇ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ ਜੀ।